ਜੇਕਰ ਸਾਡੇ ਬਾਪੂ ਸਰਦਾਰ ਜਗਜੀਤ ਸਿੰਘ ਢੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਅਸੀਂ ਫਿਰ ਬੇਤਕੋ ਸਰਕਾਰ ਬੇਤਕੋ ਪੰਜਾਬ ਸਰਕਾਰ ਅਸੀਂ ਕਿਸੇ ਨੂੰ ਮਾਫ਼ ਨਹੀਂ ਕਰਨਾ ਕਿਉਂਕਿ ਸਰਕਾਰਾਂ ਆਸਟਾਬਿਲਿਟੀ ਪੰਜਾਬ ਦੀ ਸਰਕਾਰ ਵੀ ਸੁੱਤੀ ਪਈ ਆ ਸੈਕਟਰੀ ਸਰਕਾਰ ਤਾਂ ਤੁਹਾਨੂੰ ਪਤਾ ਹੀ ਹਮੇਸ਼ਾ ਤੋਂ ਸਾਡੇ ਪੰਜਾਬ ਦੇ ਦੁਸ਼ਮਣ ਰਹੀ ਰਹੀ ਆ ਮੈਂ ਸਾਰੇ ਲੀਡਰਾਂ ਨੂੰ ਬੇਨਤੀ ਕਰਦਾ ਚਾਹੋ ਕਾਂਗਰਸ ਦੇ ਲੀਡਰ ਨੇਗੇ ਆਪ ਆਪਣਾ ਕੈਡਰ ਵੀ ਪਿੱਛੇ ਲੈ ਕੇ ਲਾ ਲੈਣ ਮੈਂ ਅਗਲੀ ਬੇਨਤੀ ਕਰਦਾ ਇੱਕ ਮੈਂ ਥੁਰੂ ਹੋ ਰਹੀ ਗੱਲ ਦੱਸਣਾ ਚਾਹਣਾ ਆ ਮੀਡੀਆ ਵਾਲੇ ਮੇਰੀ ਗੱਲ ਲਾਓ ਸਾਡੇ ਕੋਲੇ ਸਾਧਨਾਂ ਦੀ ਕਮੀ ਆ ਉਸੇ ਕੀ ਦੇਖਿਆ ਕਿ ਜਦੋਂ ਸਰਕਾਰ ਆਪਣਾ ਭਗਵਾਨਤਮਾਨ ਦਾ ਕੇਦਰੀਵਾਲ ਆਪਣੇ ਰੈਡੀਆ ਦੇ ਵਿੱਚ ਉਧਰ ਪਰ ਪੀਆਰਟੀਸੀ ਬੱਸਾਂ ਲੈ ਕੇ ਜਾਂਦੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੀਆਰਟੀ ਬੱਸਾਂ ਲੈ ਕੇ ਸਰਕਾਰੀ ਆਬੀਸੀ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ ਕਿਉਂਕਿ ਜੇਕਰ ਸਾਡੀਆਂ ਬੱਸਾਂ ਇਹ ਲੈ ਕੇ ਪਰਸਨਲੀ ਆਪਣੇ ਰੈਡੀਆ ਦੇ ਵਿੱਚ ਜਾ ਸਕਦੇ ਨੇ ਸਰਕਾਰੀ ਬੱਸਾਂ ਅਸੀਂ ਪੀਆਰਟੀਸੀ ਬੱਸਾਂ ਅਸੀਂ ਲੈ ਕੇ ਅਸੀਂ ਅੰਦੋਲਨ ਦੇ ਵਿੱਚ ਆਵਾਂਗੇ ਇਹ ਸਾਰੇ ਪਿੰਡਾਂ ਦੇ ਵਿੱਚ ਅਸੀਂ ਪੀਆਰਟੀਸੀ ਬੱਸਾਂ ਭੇਜਾਂਗੇ ਜੇਕਰ ਭਗਵਾਨਤਮਾਨ ਦੇ ਕੇਦਰੀਵਾਲ ਆਪਣੇ ਰੈਡੀਆ ਦੇ ਵਿੱਚ ਬੱਸਾਂ ਲੈ ਕੇ ਜਾ ਸਕਦੇ ਨੇ ਤਾਂ ਫਿਰ ਅਸੀਂ ਕਿਉਂ ਨਹੀਂ ਬੱਸਾਂ ਲੈ ਕੇ ਜਾ ਸਕਦੇ ਸਾਡੇ ਕੋਲ ਸਾਧਨਾਂ ਦੀ ਕਮੀ ਆ ਕਾਦਰ ਦੀ ਕਮੀਆ ਅੱਜ ਇਹ ਅੰਦੋਲਨ ਦੇ ਵਿੱਚ ਲੈ ਕੇ ਆਵਾਂਗੇ ਸਹੀ ਹੈ ਨਾ ਗੱਲ ਮੇਰੀ ਸਹੀ ਹੈ ਸਾਧਰਨੀ ਕਮੀਆ ਇਸ ਕਰਕੇ ਸਿੰਗਰਾਂ ਨੂੰ ਸਿੰਗਰਾਂ ਨੂੰ ਆਰਨੇਤਾ ਆ ਗਿਆ ਪਰ ਆਰਨੇਤਾ ਆ ਗਿਆ ਗੁਲਾਮ ਵੀ ਆਉਂਦਾ ਪਿੱਛੋਂ ਥੋੜਾ ਡਰਾਉਟ ਮੁਕਾ ਆ ਵੀ ਗਿਆ ਕਈ ਸਿੰਗਰਾਂ ਨੂੰ ਪੂਣ ਵੀ ਗਏ ਨੇ ਤੇ ਆਰਨੇ ਇਧਰੋਂ ਲਿਆਓ ਤੇ ਛੋਟੇ ਸਾਰੇ ਮੈਂ ਅਗਲੇ ਦਿਨਾਂ ਦੇ ਵਿੱਚ ਸਾਰੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਪਹੁੰਚਣਗੇ ਦੇ ਨੌਜਵਾਨੋ ਹੁਣ ਮੇਰੀ ਸੋਨੂੰ ਬੇਨਤੀ ਆ ਤੁਸੀਂ ਜਾਵਦੇ ਦੇ ਵਿੱਚ ਰਹਿ ਕੇ ਤੁਸੀਂ ਜਾਵਦੇ ਦੇ ਵਿੱਚ ਰਹਿ ਕੇ ਅੱਗੇ ਜਾਣਾ ਤੁਸੀਂ ਜਾਵਦੇ ਦੇ ਵਿੱਚ ਰਹਿ ਕੇ ਅੱਗੇ ਸਟੇਟ ਤੇ ਜਾਣਾ ਤੁਹਾਡੀ ਹਾਜ਼ਰੀ ਲੱਗਣੀ ਆ ਤੁਸੀਂ ਮੇਰੀ ਚਾਣ ਨਾਲ ਗੱਲ ਸੁਣ ਲਓ ਜਿੰਨੇ ਵੀ ਤੁਸੀਂ ਹੁਣ ਨੌਜਵਾਨ ਆਇਓ ਡਾਕਟਰਾਂ ਦੀ ਟੀਮ ਨੇ ਜਿੰਦਾਬਾਦ ਜਿੰਦਾਬਾਦ ਦੇਖੋ ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਨਾਲੇ ਕਿਸਾਨ ਦੇ ਥੰਮੇ ਨੂੰ ਬੇਨਤੀ ਕਰਦਾ ਵੀ ਢੱਲੇਵਾਲ ਸਾਹਿਬ ਦੀ ਸਿਹਤ ਬੜੀ ਕਮਜ਼ੋਰ ਹੈ ਜੇਕਰ ਹੁਣ ਧਰਾ ਦੇ ਵਿੱਚੋਂ ਨਾ ਨਿਕਲੇ ਫਿਰ ਵੇਲੇ ਵਿੱਚ ਪੁੱਛਾਵਾਂਗੇ ਬਾਕੀ ਜੱਥੇਬੰਦਿਆਂ ਨੂੰ ਬੇਨਤੀ ਹੁਣ ਸਾਰਾ ਕੇਟਰ ਆਪਣਾ ਲਿਆਓ ਕੱਲ ਸਾਨੂੰ ਪਤਾ ਹੀ ਲੱਗ ਗਿਆ ਜਿਹੜੇ ਜੱਥੇਬੰਦਿਆਂ ਨੇ ਗੱਲ ਕਹੀ ਸੀ ਕਿ ਸਾਨੂੰ ਸੱਤਾ ਪੱਤਰ ਵੀ ਭੇਜਿਆ ਕਰਦਾ ਉਧਰੋਂ ਸਭੂ ਵੱਟ ਤੋਂ ਸੱਤਾ ਪੱਤਰ ਵੀ ਭੇਜਿਆ ਗਿਆ ਹੁਣ ਕਿਸ ਚੀਜ਼ ਨੂੰ ਠੀਕ ਰਿਹਾ ਹੈ ਆਪਾਂ ਦੂਜੀ ਸਾਹਿਬ ਵੀ ਆ ਕੇ ਗਏ ਨੇ ਕੇਟਰ ਵੀ ਲੈ ਕੇ ਹੁਣ ਥੱਲੇ ਆਉਣ ਨਾਲ ਕੁਝ ਨਹੀਂ ਬਣਨਾ ਹੁਣ ਆਪਣਾ ਪੂਰਾ ਕੇਟਰ ਸਾਰੇ ਲਾਉਣ ਪਿੱਛੇ ਜਿਹੜੇ ਦੂਜੇ ਨੇ ਕਿ ਹੁਣ ਮੈਂ ਕੱਲ ਹੋਰ ਕਹਿਣਾ ਚਾਹਣਾ ਜਿਹੜੇ ਕਿ ਰਾਜਨੀਤ ਉਹ ਦਿਨੇ ਦੇ ਬਾਦਲਦਾਲੋਂ ਉਹ ਕਿਤੇ ਜਾਣ ਨਹੀਂ ਦਿੰਦੇ ਜਾਂ ਹੋਰ ਦਾਲਾ ਕਾਂਗਰਸ ਵਾਲਾ ਦਾਲਾ ਪਿੱਛੇ ਆਪਦੀ ਸੇਜ ਤੋਂ ਪਿੱਛੇ ਲਾਉਣ ਉੱਤਾਰ ਰਹੇ ਅੰਦੋਲਨ ਨੂੰ ਪਤਾ ਕਰ ਨੂੰ ਜਿਹੜਾ ਠੀਕ ਹੈ ਗੈਰ ਰਾਜਨੀਤਿਕ ਮੋਰਚਾ ਇੱਥੇ ਕੋਈ ਰਾਜਨੀਤਿਕ ਬੰਦਾ ਸੇਜ ਦੇ ਜਾ ਕੇ ਨਹੀਂ ਬੋਲ ਸਕਦਾ ਪਰ ਰਾਜਨੀਤਿਕ ਬੰਦੇ ਪਿੱਛੇ ਤਾਂ ਕੇ ਬਹਿ ਸਕਦੇ ਨੇ ਨਾ ਉਹ ਪਿੱਛੇ ਆ ਕੇ ਸੜਕ ਤੇ ਨਾਲ ਬਹਿ ਸਕਦੇ ਨੇ ਨਾ ਸੜਕ ਦੇਖੋ ਸੰਗਰੂਰ ਟਿੱਕਰ ਪਈ ਆਏ ਪਿੱਛੇ ਸੜਕਾਂ ਤੇ ਬੈਠੀ ਜਾਣ ਰਾਜਾ ਵਢਿੰਗ ਦੀ ਆਏ ਸੀ ਉਹ ਕਹਿੰਦੇ ਰਾਹੁਲ ਗਾਂਧੀ ਨੇ ਆਵਾਜ਼ ਚੱਕ ਲਈ ਪਾਰਲੀਮੈਂਟ ਦਾ ਜ਼ਿਕਰ ਕੀਤਾ ਗੱਲਾ ਕਹਿਣ ਨਾਲ ਕੁਝ ਨਹੀਂ ਮੰਨਦਾ ਇਹ ਸਾਰਾ ਜੱਤਾ ਉੱਤੇ ਜਾ ਕੇ ਜ ਰਾਹੁਲ ਗਾਂਧੀ ਬੈਠੇ ਹੋ ਤੇ ਜਨਨੀ ਅੰਦোলন ਦੇ ਵਿੱਚ ਰਾਜਾ ਮੋਢੀ ਤੇ ਬੈਠੇ ਆਪਣਾ ਕਾਂਗਰਸ ਦਾ ਕਰੀਟਰ ਜਾ ਕੇ ਪ੍ਰਤਾਪਾ ਜੀ ਬੈਠੇ ਉੱਥੇ ਜੇ ਇੱਕ ਸਾਨੂੰ ਜਨਨੀਆਂ ਨੂੰ ਤੁਸੀਂ ਦਿਲ ਨਹੀਂ ਜਾ ਸਕਦੇ ਤੁਸੀਂ ਪਾਰਲੀਮੈਂਟ ਦੇ ਮੂਹਰੇ ਧਰਨਾ ਲਾਓ ਸੈਸ਼ਨ ਚੱਲ ਰਿਹਾ ਹੈ ਸੈਸ਼ਨ ਦੇ ਉਰੇ ਧਰਨਾ ਲਾ ਕੇ ਬੈਠੋ ਕਿ ਜੇਕਰ ਧੰਨੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਪੰਜਾਬ ਦੇ ਹਾਲਾਤ ਬੜੇ ਖਰਾਬ ਹੋਣਗੇ ਅਸੀਂ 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 ਕਿਸੇ ਨੂੰ ਪੰਜਾਬ ਦੇ ਵਿੱਚ ਮਰਨ ਨਹੀਂ ਦਈਏ ਚਾਹੇ ਉਹ ਕਾਂਗਰਸਾ ਜਿਹੜਾ ਵੀ ਮਰਜੀ ਤੁਸੀਂ ਕਹ ਰਹੇ ਸੀ ਨਹੀਂ ਆਣਾ ਜਿਵੇਂ ਤੁਹਾਨੂੰ ਆਣਾ ਦਾ ਤਖਾ ਟੋਇਆ ਇੱਕਲੋੜਾ ਜਿਵੇਂ ਬਾਈ ਨੇ ਗੱਲ ਕਹੀ ਆ ਇਹ ਰਾਜਨੀਤਿਕਲੇ ਫੁਰਤਵਾ ਖਜਾਉਣਾ ਤੇ ਕੱਲਿਆ ਗੱਲਾਂ ਕਰਨ ਵਾਲੇ ਨੇਗੇ ਹਾਂ ਜੇ ਚਾਹੁੰਦੇ ਨੇ ਕਿ ਅਸੀਂ ਅੰਦੋਲਨ ਦੇ ਨਾਲ ਆ ਇਹਨਾਂ ਕੋਲੇ ਪਿੰਡਾਂ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਨਾ 10-15-15 ਬੰਦੇ ਹਰ ਇੱਕ ਪਾਰਟੀ ਦੇ ਹੈਗੇ ਨੇ ਜੀ 13000 ਪਿੰਡ ਹੈ ਤਾਂ ਟੁਕੜ 20-3000 ਰੁਪਏ ਬੰਦਾ ਇਕੱਠਾ ਕਰਕੇ ਜਾਂ ਤਾਂ ਜਿਲੇ ਤਰ ਨਾਲ ਉਹਨੂੰ ਜਿਨੀ ਇੱਕ ਪਛੇਤਰ ਨਾਲ ਲਾਓ ਤੁਸੀਂ ਕਹਿੰਦੇ ਗੱਲਾਂ ਕਰਨ ਨਾਲ ਕੁਝ ਨਹੀਂ ਬੰਦਾ ਬੈਠੇ ਤੇ ਬੰਦਦਾ ਤੁਸੀਂ ਕਹਿੰਦੇ ਸੀ ਨੌਜਵਾਨਾਂ ਦਾ ਇਕੱਠ ਹੋਏਗਾ ਅੱਜ ਵੱਡੇ ਕਾਫਲੇ ਨਾਲ ਪੁੱਛ ਆ ਸਾਰੇ ਨੌਜਵਾਨ ਆਏ ਨੇ 10 ਪਿੰਡਾਂ ਦਾ ਨੌਜਵਾਨ ਨੇ ਪੂਰੇ ਪੰਜਾਬ ਦੇ ਵਿੱਚ ਜਵਾਨੀ ਅੰਦੋਲਨ ਤੇਜ਼ ਕਰਾਂਗੇ ਉਹ ਨੌਜਵਾਨ ਬਾਰੀਆਂ ਬੰਦ ਚਾਉਣਗੇ ਨੌਜਵਾਨੀ ਜਾਗ ਚੁੱਕੀ ਆ ਹੁਣ ਆਉਣ ਵਾਲੇ ਦਿਨਾਂ ਵਿੱਚ ਹੋਰ ਕੋਈ ਕੋੜੇ ਸਮੋਗਾਂ ਵਿੱਚ ਜਵਾਨੀ ਲੜੇਗਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਕਲਾਕਾਰ ਭਰਾ ਆ ਰਹੇ ਨੇਗੇ ਹੋਰਾਂ ਨੂੰ ਲੈ ਕੇ ਆਉਂਗਾ ਸਾਰੇ 10 ਪਿੰਡਾਂ ਦਾ ਕੱਲ ਮੈਂ ਪ੍ਰੋਗਰਾਮ ਕਰਾਂਗੀ 12 15 ਤੁਸੀਂ ਪੁਆਇੰਟ ਦੀ ਗੱਲ ਕਰਦੇ ਜਿਹੜਾ ਬਾਈ ਜੀ ਇੱਕ ਮਿੰਟ ਬਹੁਤ ਗਲਤ ਕਹਿੰਦਾ ਤੁਸੀਂ ਬੰਦੇ 100 ਸਾਲਾ ਵੀ ਆਏ ਨਹੀਂ ਮੇਰੀ ਗੱਲ ਜਿਹੜਾ ਆਪਣਾ ਅੰਦੋਲਨ ਆਪਾਂ ਦਿੱਲੀ ਛੱਡ ਕੇ ਆਏ ਸੀਗੇ ਉਹੀ ਮੰਗਾਂ ਚਾਹੀਆਂ ਪਰ ਕੋਈ ਵੱਖ ਮੰਗਾਣੇ ਜਾਂ ਫਿਰ ਕਿਉਂ ਆਪੋ ਆਪਣਾ ਚੀਜ਼ ਨੂੰ ਨੌਕਰੀਆਂ